ਚਲ ਆ ਜਾਓ ਪਾਸੇ ਨਾਲ। ਆ ਗਏ ਦਰਬਾਰ ਸਾਹਿਬ, ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰੇ। ਤੇ ਵੇਖ ਸਕਦੇ ਨਿਸ਼ਾਨ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਆਪਾਂ ਇਹ ਮੱਥਾ ਟੇਕਣ ਅੱਜ ਤਰਨਤਾਰਨ ਸਾਹਿਬ ਦਰਬਾਰ ਸਾਹਿਬ। ਵੇਖ ਸਕਦੇ ਤੁਸੀਂ ਤੇ ਮਹਾਰਾਜ ਦੇ ਦਰਸ਼ਨ ਮੇਲੇ ਕਰਨ। ਅੱਜ ਆ ਬੇਟੇ ਦਾ ਜਨਮ ਦਿਨ ਸੀ ਤੇ ਆਪਾਂ ਅਰਦਾਸ ਬੇਨਤੀ ਕਰਾਉਣ ਆਏ ਅੱਜ, ਤੇ ਮਹਾਰਾਜ ਦੇ ਜੋ ਉਮਰਾਂ ਲੰਮੀਆਂ ਕਰਨ। ਤੁਸੀਂ ਵੇਖ ਸਕਦੇ ਹੋ ਮਹਾਰਾਜ ਦਰਬਾਰ ਮਗਰ। ਤੇ ਹੁਣ ਆਪਾਂ ਕਰਨ ਲੱਗੇ ਹਾਂ ਪੰਜ ਇਸ਼ਨਾਨਾ। ਤੇ ਵੇਖ ਸਕਦੇ ਤੁਸੀਂ ਆਹ ਸਰੋਵਰ ਪਿੱਛੇ ਮਹਾਰਾਜ ਦਾ ਆਹ ਤੁਸੀਂ ਵੇਖ ਸਕਦੇ ਹੋ। ਆਹ ਮਹਾਰਾਜ ਦਰਬਾਰ ਆ ਸਰੋਵਰ।
ਜਾਓ ਤੁਸੀਂ ਮੈਂ ਪਹਿਲਾਂ ਵੀਡੀਓ ਕਰ ਮੈਂ ਕਹਿ
ਆਪਾਂ ਪੰਜ ਇਸ਼ਨਾਨਾ ਕਰ ਲਈਆਂ ਜੀ, ਹੁਣ ਆਪਾਂ ਦਰਬਾਰ ਦੇ ਅੰਦਰ ਟੇਕਣ ਲੱਗੇ ਮੱਥਾ, ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣੇ ਆਪਾਂ। ਤੇ ਆਹ ਦਰਬਾਰ ਵੇਖੋ ਮਹਾਰਾਜ ਦਾ ਕਿੱਡਾ ਹੁੰਦਾ ਪਿਆ। ਤਰਨਤਾਰਨ ਸਾਹਿਬ
ਆ ਕੇ ਇੱਕ ਹੱਥ ਵਾਲਾ ਭਰਾਵਾ ਰੋਕ ਜਾ। ਕਿੰਨੇ ਦਾ
ਦਹਾਂ ਦਾ ਦੇ ਦਿਓ। ਆਹ ਫੜਾ ਬਾਬਾ ਜੀ ਨੂੰ।
ਬਾਬੇ ਨੂੰ ਦੇ ਦੇ।
ਬਾਬੇ ਫੜਾਤੀ ਆ, ਦੇ ਦੇ।
ਅੱਛਾ, ਪਾਪਾ ਨੇ ਲੈਂਦੇ ਫਿਰ ਪਾ ਲਓ। ਲਓ ਜੀ, ਭਵਨ ਨੇ ਪ੍ਰਸ਼ਾਦ ਛਕ ਲਿਆ। ਇੱਧਰ ਆਓ ਭਵਨ ਜੀ ਸਾਹਮਣੇ। ਹਾਂ, ਭਵਨ ਨੇ ਪ੍ਰਸ਼ਾਦ ਲੈ ਲਿਆ ਤੇ ਚਲੋ ਉਹਦੇ ਪਾਪਾ ਨੇ।
ਹੁਣ ਆਪਾਂ ਦਿਖਾਉਣ ਲੱਗੇ ਤੁਹਾਨੂੰ ਅਜਾਇਬ ਘਰ ਆ। ਵੇਖ ਸਕਦੇ ਹੋ ਤੁਸੀਂ ਹੁਣ ਅਜਾਇਬ ਘਰ ਤਰਨਤਾਰਨ ਗੁਰੂ ਅਰਜਨ ਦੇਵ ਜੀ ਦੇ। ਤੇ ਆ ਵੇਖੋ ਵੀਰ ਜੀ ਜਰਾ।
ਮੈਂ ਦੱਸੀ ਜਾਵਾਂ, ਮੈਂ ਦੱਸੀ ਜਾਵਾਂ।
ਆ ਵੇਖੋ ਵੀਰ ਜੀ ਅੱਗੇ
ਗੁਰੂ ਨਾਨਕ ਦੇਵ ਪਾਤਸ਼ਾਹ ਨੇ ਭੋਜਨ ਛਕਾਇਆ।
ਦੇਵ ਜੀ ਦੇ ਕਿਆ ਬੰਦਾ
ਹੂੰ
ਆ ਵੇਖ ਸਕਦੇ ਹੋ ਬਾਹਰ ਹੀ।
ਹੂੰ।
ਦੂਜਾ ਨਾ ਵੇਖੇ।
ਮਾਝਾ ਮੈਂ ਯਾਰ ਮਾਝਾ।
ਹਾਂ, ਪਵਨ ਕਿਆ ਖਾਏਗਾ? ਮੈਂ ਨਹੀਂ
ਫੋਨ ਵਿੱਚ ਪੰਜੀਆਂ ਦਾ।
ਸਮੋਸਾ ਸਮੋਸਾ ਮੰਗਾਉਣਾ ਸਮੋਸਾ। ਆਪਾਂ ਵੀ ਆਏ ਹਾਂ ਪ੍ਰਤਾਪ ਰੈਸਟੋਰੈਂਟ, ਸਾਡੇ ਤਰਨ ਤਾਰਨ ਆ। ਅੱਜ ਇਹਦਾ ਜਨਮ ਦਿਨ ਸੀ, ਉਹਦਾ ਕਰਕੇ ਆਪਾਂ ਅੱਜ ਆਏ ਹਾਂ। ਬਾਕੀ ਵੇਖ ਸਕਦੇ ਆਪਾਂ ਖਾਂਦੇ ਪੀਂਦੇ ਹੋਏ ਕੁਛ, ਤੇ ਤੁਹਾਨੂੰ ਪਤਾ ਜਨਮ ਦਿਨ ਕਹਿੰਦਾ ਕਿ ਮੈਨੂੰ ਇੱਥੋਂ ਨਾਲ ਖਵਾਓ। ਡੋਸਾ ਖਾਧਾ ਪਹਿਲੋਂ, ਹੁਣ ਚਾਟ ਖਾਣ ਡਿਆ ਵਾ। ਮੈਂ ਜੋ ਖਾਣਾ ਖਾ ਲਾ। ਤੇ ਵੇਖ ਸਕਦੇ ਹੋ ਆਪਾਂ ਇੱਧਰੋਂ ਖਾਂਦੇ ਹਾਂ। ਹੋਰ ਖਾਣਾ ਬਸ ਵੇਖ ਲਾ ਮੜ ਕਿਹੜਾ ਗਈ। ਵੀਰ ਜੀ like comment like share video ਕਰਿਆ ਕਰੋ ਵੱਧ ਤੋਂ ਵੱਧ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਕਰਿਆ ਕਰੋ। ਗਿਫਟ ਬਾਏ। ਅੱਜ ਗਿਫਟ ਦੇਣ ਲੱਗੇ ਇਹਨੂੰ, ਜਨਮ ਦਿਨ ਦਾ ਆਪਾਂ ਦੇਣ ਲੱਗੇ ਇਹਨੂੰ ਗਿਫਟ। ਤੇ ਤੁਸੀਂ ਵੇਖ ਸਕਦੇ ਜੋ, ਲਿਆਓ ਤੇ ਇੱਕ ਇਹਨੂੰ ਸਰਪ੍ਰਾਈਜ਼ ਸਰਪ੍ਰਾਈਜ਼ ਦੇਣ ਲੱਗੇ ਆਪਾਂ ਇਹਨੂੰ।
ਸਰਪ੍ਰਾਈਜ਼। ਤੂੰ ਵੀ ਇੱਥੇ ਬਹਿ, ਲੱਡੂ ਖਾਈ ਜਾ ਰਿਹਾ।
ਇੱਥੇ ਆ, ਇਹਨੂੰ ਸਰਪ੍ਰਾਈਜ਼ ਆਪਾਂ ਦੇਣਾ ਅੱਜ ਇਹਨੂੰ।
ਆ ਜਾ, ਆ ਜਾ, ਅੱਖਾਂ ਬੰਦ ਕਰ ਲਾ, ਅੱਖਾਂ ਬੰਦ ਕਰ।
ਠੀਕ ਹੈ। ਚਲੋ ਜੀ, ਅੱਜ ਪਾਪਾ ਵੱਲੋਂ ਸਪੈਸ਼ਲ ਗਿਫਟ ਆਪਣੇ ਬੇਟੇ ਨੂੰ ਕੀ ਦੇ ਰਹੇ ਜੀ?
ਉਧਰ ਨੂੰ, ਉਧਰ ਨੂੰ, ਇੱਧਰ ਬਹਿ। ਹਾਂ, ਬਹਿ ਜਾ। ਲੈ, ਘੁੰਮਦਾ ਫਿਰਦਾ ਕਿੱਧਰ? ਇੱਧਰ ਨੂੰ ਹੋ, ਜੇ ਆਪਾਂ ਪਿੱਛਾ ਕਰਨਾ ਆਪਣਾ।
ਹਾਂ।
ਲੈ, ਇੱਧਰ ਨੂੰ, ਇੱਥੇ ਬਹਿ, ਇੱਥੇ ਬਹਿ, ਇੱਧਰ ਨੂੰ ਬਹਿ। ਚੱਲ ਲੈ, ਚੱਲ।
ਹਾਂ। ਵੇਖੋ ਜੀ, ਅੱਜ ਮਿਲਣ ਲੱਗਾ। ਅੱਖਾਂ ਨਹੀਂ ਵੇਖਣਾ, ਨਹੀਂ ਵੇਖਣਾ ਨਹੀਂ।
ਹਾਂ,
ਹਾਂਜੀ ਹਾਂਜੀ।
ਆਹ ਤੁਸੀਂ ਵੇਖ ਸਕਦੇ ਜਾ, ਵੇਖੋ। ਤੇ ਹੁਣ ਆਪਾਂ ਇਹਨੂੰ ਦਵਾਂਗੇ।
ਹੂੰ।
ਕਰ ਲਾ ਮੂੰਹ।
ਰੁਕ ਜਾ, ਰੁਕ ਜਾ, ਫੜ ਲੈਂਦੇ, ਫੜ ਲੈਂਦੇ ਮੱਥਾ।
ਓ ਮਾਈ ਗੋਡ,
ਕਹਿੰਦੇ ਨਹੀਂ ਦੇਣੇ ਦੀ ਕਿਹੜੀ ਆ?
Special gift.
Special gift ਬਣਾਇਆ ਇਹਦੇ ਵਾਸਤੇ।
ਹੂੰ। ਚਲੋ, ਨਾਲੇ ਚੀਜ਼ ਬਣ ਜਾਂਦੀ ਆ, ਬੱਚੇ ਦੇ ਗਾਂਹ ਕੰਮ ਆਉਂਦੀ ਹੈ। ਘੁੱਟ ਦਿਓ ਚੰਗੀ ਤਰ੍ਹਾਂ।
ਹੈਗੀ।
ਅੱਛਾ, ਹਾਂ।
ਚਲੋ ਜੀ,
ਕਿਹੜੀ ਆ?
ਹਾਏ,
ਵਧੀਆ ਲੱਗਾ।
ਹੂੰ।
ਕੈਸਾ ਮਹਿਸੂਸ ਹੋ ਰਹਾ ਹੈ?
ਵਧੀਆ।
ਹੈਂ?
ਵਧੀਆ।
ਵਧੀਆ।
ਹੂੰ।
ਪਸੰਦ ਆ ਗਿਆ?
ਹੂੰ।
ਅੱਛਾ, ਚਲੋ, ਤੇ thank you ਨਹੀਂ ਬੋਲੋਗੇ?
ਚਲੋ,
Thank you.
Welcome.
Thank you ਕਿਹਨੂੰ?
ਉੱਤੇ ਮੋਹਰ ਜਿਹੀ ਨੀ ਲੱਗੀ ਹੁੰਦੀ।
ਆਹ ਮੋਹਰ ਲੱਗੀ ਨਹੀਂ ਕਿਤੇ, ਨਕਲੀ ਤੇ ਨਹੀਂ?
ਵਾਹ।
ਹੈ ਹੈਗੀ ਤਾਂ ਅਸਲੀ ਆ।
ਅੱਛਾ, ਚਲੋ ਜੀ।